ਔਰ ਸਮੁੱਚੇ ਪੰਜਾਬ ਦੇ ਕਿਸਾਨਾਂ ਨੂੰ ਅਸੀਂ ਪਹਿਲੋਂ ਹੀ ਜੀ ਆਇਆਂ ਕਹਿ ਚੁੱਕੇ ਹਾਂ। ਪਹਿਲੀ ਤਰੀਕ ਤੋਂ ਪੰਜਾਬ ਦੀਆਂ ਮੰਡੀਆਂ 'ਚ ਕਣਕ ਦੀ ਖਰੀਦ ਦਾ ਐਲਾਨ ਕੀਤਾ ਹੋਇਆ। ਸੋ ਉਹਦੇ ਲਈ ਜਿੰਨੇ ਵੀ ਲੋੜੀਂਦੇ ਕਾਜ ਨੇ, ਉਹ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੇ ਆਦੇਸ਼ ਨੇ, ਉਹ ਉਹਦੇ ਤਹਿਤ ਪੂਰੇ ਕੀਤੇ ਜਾ ਚੁੱਕੇ ਆ। ਉਹ ਅਠਾਰਾਂ ਸੌ ਪੈਂਹਠ ਮੰਡੀਆਂ ਜਿਹੜੇ ਖਰੀਦ ਕੇਂਦਰ ਨੇ ਪੱਕੇ ਸਾਡੇ ਪੰਜਾਬ ਦੇ ਅੰਦਰ, ਉਹਨਾਂ ਦੇ ਵਿੱਚ ਮਤਲਬ ਖਰੀਦ ਹੋਣੀ ਆ। ਸੋ ਅੰਦਾਜ਼ਨ ਅੱਠ ਲੱਖ ਦੇ ਕਰੀਬ ਕਿਸਾਨ ਜਿਹੜੇ ਆ, ਉਹ ਪੰਜਾਬ ਦੇ ਵੱਖ-ਵੱਖ ਇਲਾਕਿਆਂ ਚੋਂ ਆਪਣੀ ਫਸਲ ਲੈ ਕੇ ਆਣਗੇ। ਚੌਵੀ ਸੌ ਪੱਚੀ ਰੁਪਏ ਜਿਹੜੀ ਐਮਐਸਪੀ ਆ, ਉਹਦੇ ਉੱਤੇ ਕਿਸਾਨ ਦੀ ਫਸਲ ਖਰੀਦੀ ਜਾਊਗੀ। ਸੋ ਮੈਂ ਪੰਜਾਬ ਦੇ ਕਿਸਾਨਾਂ ਨੂੰ ਇਹ ਕਹਾਂਗਾ ਕਿ ਬਿਲਕੁਲ ਚੜ੍ਹਦੀ ਕਲਾ 'ਚ ਆਪਣੀ ਫਸਲ ਲੈ ਕੇ ਮੰਡੀ 'ਚ ਆਉਣ। ਕੱਲਾ ਕੱਲਾ ਦਾਣਾ ਚੱਕਾਂਗੇ, ਐਮਐਸਪੀ ਤੋਂ ਚੱਕਾਂਗੇ। ਸਭ ਤੋਂ ਪਹਿਲਾਂ ਤਾਂ ਮੈਨੂੰ ਖੁਸ਼ੀ ਹੈ ਕਿ ਅੱਜ ਪੰਜਾਬ ਦੇ ਅੰਦਰ ਪਹਿਲੀ ਢੇਰੀ ਰਾਜਪੁਰੇ ਦੇ ਅੰਦਰ ਤੋਲੀ ਗਈ ਹੈ। ਹਰਵਿੰਦਰ ਸਿੰਘ ਕਿਸਾਨ, ਜਿਨ੍ਹਾਂ ਦਾ ਪਿੰਡ ਭਾਪਲ ਹੈ, ਉਹ ਪੰਜਾਬ ਦੇ ਪਹਿਲੇ ਕਿਸਾਨ ਹਰਵਿੰਦਰ ਸਿੰਘ ਬਣੇ ਨੇ ਜਿਨ੍ਹਾਂ ਦੀ ਅੱਜ ਢੇਰੀ ਇੱਥੇ ਤੋਲੀ ਗਈ ਹੈ। ਸੋ ਮੇਰੇ ਵੱਲੋਂ ਹਰਵਿੰਦਰ ਸਿੰਘ ਨੂੰ ਮੁਬਾਰਕਾਂ ਔਰ ਸਮੁੱਚੇ ਪੰਜਾਬ ਦੇ ਕਿਸਾਨਾਂ ਨੂੰ ਅਸੀਂ ਪਹਿਲੋਂ ਹੀ ਜੀ ਆਇਆਂ ਕਹਿ ਚੁੱਕੇ ਹਾਂ। ਪਹਿਲੀ ਤਰੀਕ ਤੋਂ ਪੰਜਾਬ ਦੀਆਂ ਮੰਡੀਆਂ 'ਚ ਕਣਕ ਦੀ ਖਰੀਦ ਦਾ ਐਲਾਨ ਕੀਤਾ ਹੋਇਆ। ਸੋ ਉਹਦੇ ਲਈ ਜਿੰਨੇ ਵੀ ਲੋੜੀਂਦੇ ਕਾਜ ਨੇ, ਉਹ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੇ ਆਦੇਸ਼ ਨੇ, ਉਹ ਉਹਦੇ ਤਹਿਤ ਪੂਰੇ ਕੀਤੇ ਜਾ ਚੁੱਕੇ ਆ। ਸੋ ਅੱਜ ਉਹਦੀ ਸ਼ੁਰੂਆਤ ਹੋਈ ਹੈ ਪੰਜਾਬ ਦੇ ਅੰਦਰ ਜਿਹੜੀ ਵੀਟ ਦੀ ਪ੍ਰੋਕਿਉਰਮੈਂਟ ਦੀ। ਸੋ ਮੇਰੇ ਨਾਲ ਭੈਣ ਜੀ ਨੀਨਾ ਮਿੱਤਲ ਜੀ, ਜਿਹੜੇ ਸਾਡੇ ਵਿਧਾਇਕ ਨੇ ਰਾਜਪੁਰੇ ਤੋਂ, ਔਰ ਮੇਰੇ ਪੰਜਾਬ ਦੇ ਸੈਕਟਰੀ ਰਾਹੁਲ ਤਿਵਾੜੀ ਜੀ, ਔਰ ਮੇਰੇ ਡਾਇਰੈਕਟਰ ਵਰਿੰਦਰ ਸ਼ਰਮਾ ਜੀ, ਡੀਸੀ ਮੈਡਮ ਪਟਿਆਲਾ, ਸੋ ਸਮਸਤ ਜਿਹੜੇ ਸਾਡੇ ਅਧਿਕਾਰੀ ਸਾਹਿਬਾਨ ਨੇ, ਅੱਜ ਉਹਨਾਂ ਦੀ ਅਗਵਾਈ ਦੇ ਵਿੱਚ ਇੱਥੇ ਖਰੀਦ ਦੀ ਸ਼ੁਰੂਆਤ ਕੀਤੀ ਹੈ। ਸੋ ਲਗਾਤਾਰ ਜਿਉਂ-ਜਿਉਂ ਸਮਾਂ ਦਿਨ ਬੀਤਣੇ ਆ ਤੇ ਜਿਹੜੀ ਵੀਟ ਦੀ ਪ੍ਰੋਕਿਉਰਮੈਂਟ ਦਾ ਸੀਜ਼ਨ ਆ, ਉਹ ਪੀਕ ਤੇ ਜਾਣਾ। ਸੋ ਅਸੀਂ ਸਾਰੇ ਹੀ ਬੰਦੋਬਸਤ ਪੰਜਾਬ ਦੀਆਂ ਮੰਡੀਆਂ 'ਚ ਕੀਤੇ ਆ। ਸੋ ਮੈਂ ਕਹਿ ਸਕਦਾ ਕਿ ਇੱਕ ਸੌ ਚੌਵੀ ਲੱਖ ਐਮਟੀ ਦਾ ਟਾਰਗੇਟ ਜਿਹੜਾ ਸਾਨੂੰ ਐਫਸੀਆਈ ਵੱਲੋਂ ਮਿਲਿਆ ਭਾਰਤ ਸਰਕਾਰ ਵੱਲੋਂ, ਔਰ ਜਿਸ ਕਿਸਮ ਦੀ ਫੀਡਬੈਕ ਹੈ, ਚੰਗੀ ਫਸਲ ਹੈ ਪੰਜਾਬ ਦੇ ਅੰਦਰ, ਬੰਪਰ ਫਸਲ ਦੀ ਸੰਭਾਵਨਾ, ਉਹਦੇ ਮੁਤਾਬਕ ਅਸੀਂ ਇਹ ਟਾਰਗੇਟ ਪੂਰਾ ਕਰਾਂਗੇ। ਸੋ ਅਠਾਈ ਹਜ਼ਾਰ ਅੱਠ ਸੌ ਚੁਰਾਨਵੇਂ ਕਰੋੜ ਰੁਪਏ ਦੀ ਜਿਹੜੀ ਕੈਸ਼ ਕ੍ਰੈਡਿਟ ਲਿਮਿਟ ਜਿਹੜੀ ਸਾਡੇ ਕੋਲ ਸੀਸੀਐਲ ਹੈ, ਉਹ ਵੀ ਅਵੇਲੇਬਲ ਹੈ, ਸਾਡੇ ਕੋਲ ਪਹੁੰਚ ਚੁੱਕੀ ਹੈ ਆਰਬੀਆਈ ਵੱਲੋਂ। ਤੇ ਲਗਭਗ ਬਾਰਦਾਨਾ ਹੰਡਰਡ ਪਰਸੈਂਟ ਪੰਜ ਲੱਖ ਗੱਟੇ ਜਿਹੜੇ ਆ ਸਾਨੂੰ ਚਾਹੀਦੇ ਹੁੰਦੇ ਆ ਅ, ਵੀਟ ਦੀ ਪ੍ਰੋਕਿਉਰਮੈਂਟ ਦੇ ਲਈ, ਉਹ ਵੀ ਸਾਡੇ ਕੋਲ ਆਲਮੋਸਟ ਸਾਡੇ ਕੋਲ ਪਹੁੰਚ ਚੁੱਕੇ ਆ। ਬਲਕਿ ਜਿੱਥੇ ਜਿੱਥੇ ਅ, ਮੰਡੀਆਂ ਨੇ, ਖਰੀਦ ਕੇਂਦਰ ਨੇ, ਉੱਥੇ ਅਸੀਂ ਪੁੱਜਦੇ ਜਿਹੜੇ ਆ ਉਹ ਆਪਣਾ ਕਰ ਦਿੱਤੇ ਗਏ ਆ। ਸੋ ਅ, ਅਠਾਰਾਂ ਸੌ ਪੈਂਹਠ ਮੰਡੀਆਂ ਜਿਹੜੇ ਖਰੀਦ ਕੇਂਦਰ ਨੇ ਪੱਕੇ ਸਾਡੇ ਪੰਜਾਬ ਦੇ ਅੰਦਰ, ਉਹਨਾਂ ਦੇ ਵਿੱਚ ਅ, ਮਤਲਬ ਖਰੀਦ ਹੋਣੀ ਆ। ਸੋ ਅੰਦਾਜ਼ਨ ਅੱਠ ਲੱਖ ਦੇ ਕਰੀਬ ਕਿਸਾਨ ਜਿਹੜੇ ਆ ਉਹ ਪੰਜਾਬ ਦੇ ਵੱਖ-ਵੱਖ ਇਲਾਕਿਆਂ ਚੋਂ ਆਪਣੀ ਫਸਲ ਲੈ ਕੇ ਆਣਗੇ। ਸੋ ਲੋੜ ਪੈਣ ਤੇ ਅ, ਜੇ ਕਿਤੇ ਅ, ਨ- ਨਜ਼ਰ ਆਵੇ ਤਾਂ ਸਾਡੇ ਕੋਲ ਆਰ ਆਰਜੀ ਮੰਡੀਆਂ ਵੀ ਨੇ, ਛੇ ਸੌ ਮੰਡੀਆਂ, ਉਹ ਵੀ ਅਸੀਂ ਹਰ ਵਾਰ ਉਹ, ਮਤਲਬ ਯੂਜ਼ ਕਰਦੇ ਹਾਂ। ਸੋ ਅ, ਚੌਵੀ ਸੌ ਪੱਚੀ ਰੁਪਏ ਜਿਹੜੀ ਐਮਐਸਪੀ ਆ, ਉਹਦੇ ਉੱਤੇ ਕਿਸਾਨ ਦੀ ਫਸਲ ਖਰੀਦੀ ਜਾਊਗੀ। ਸੋ ਮੈਂ ਅ, ਪੰਜਾਬ ਦੇ ਕਿਸਾਨਾਂ ਨੂੰ ਅ, ਇਹ ਕਹਾਂਗਾ ਕਿ ਬਿਲਕੁਲ ਚੜ੍ਹਦੀ ਕਲਾ 'ਚ ਅ, ਮ- ਆਪਣੀ ਫਸਲ ਲੈ ਕੇ ਮੰਡੀ 'ਚ ਆਉਣ। ਕੱਲਾ ਕੱਲਾ ਦਾਣਾ ਚੱਕਾਂਗੇ, ਐਮਐਸਪੀ ਤੋਂ ਚੱਕਾਂਗੇ ਔਰ ਇਹਦੇ ਲਈ ਕੋਈ ਕਿਸ- ਅ, ਕਿਸੇ ਤਰ੍ਹਾਂ ਦੀ ਦਿੱਕਤ ਪੰਜਾਬ ਦੇ ਕਿਸਾਨ ਨੂੰ ਨਾ ਆਵੇ। ਅ, ਸਾਡੀ ਕੋਸ਼ਿਸ਼ ਹੋਏਗੀ ਕਿ ਮੰਡੀਆਂ ਦੇ ਅੰਦਰ ਅ, ਪਾਣੀ ਦੀ ਚੰਗੀ ਵਿਵਸਥਾ ਹੋਵੇ। ਬਾਕੀ ਜਿੰਨਾ ਵੀ ਸਾਡਾ ਡਿਪਾਰਟਮੈਂਟ ਦਾ, ਸਰਕਾਰ ਦਾ ਮੈਕੈਨਿਜ਼ਮ ਹੈ, ਉਹ ਸਾਰਾ ਆਪਣੇ ਆਪਣੇ ਥਾਈਂ ਡਿਪਿਊਟ ਕਰ ਦਿੱਤਾ ਗਿਆ। ਸੋ ਅ, ਮੇਰੇ ਵੱਲੋਂ ਫਿਰ ਦੁਬਾਰਾ ਅੱਜ ਹਰਵਿੰਦਰ ਸਿੰਘ ਨੂੰ ਮੁਬਾਰਕਾਂ, ਜਿਨ੍ਹਾਂ ਦੀ ਜਿਹੜੇ ਪਹਿਲੇ ਪੰਜਾਬ ਦੇ ਕਿਸਾਨ ਬਣੇ ਆ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਵੀ। ਸੋ cm bhagwabt mann ਜੀ ਦਾ ਆਦੇਸ਼ ਆ ਕਿ ਪੰਜਾਬ ਦੇ ਅੰਦਰ ਅ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਮੰਡੀ ਦੇ ਅੰਦਰ ਕੋਈ ਦਿੱਕਤ ਨਾ ਆਵੇ, ਇਹਦੇ ਲਈ ਮਤਲਬ ਪੂਰੀ ਜਿਹੜੀ ਤਨਦੇਹੀ ਦੇ ਨਾਲ ਸਾਡੇ ਅਧਿਕਾਰੀ ਸਾਹਿਬਾਨ ਵੀ ਆਪਣੀ ਨਜ਼ਰ ਰੱਖੀ ਹੋਈ ਆ। ਮੈਂ ਵੀ ਇਹਨਾਂ ਦਿਨਾਂ 'ਚ ਅ, ਮੰਡੀਆਂ ਦੇ ਅੰਦਰ ਹੀ ਆ। ਸੋ ਅ, ਹਰ ਤਰ੍ਹਾਂ ਦੀ ਸਥਿਤੀ ਦੇ ਨਾਲ ਅ, ਜਿਹੜਾ ਉਹ ਪ੍ਰਬੰਧ ਅਸੀਂ ਕੀਤੇ ਆ। ਸੋ ਕਿਸਾਨ ਆਣ, ਅਸੀਂ ਉਹਨਾਂ ਦਾ ਇੰਤਜ਼ਾਰ ਕਰ ਰਹੇ ਹਾਂ। ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀਆਂ ਤੋਂ ਚੱਕਾਂਗੇ। ਇਸ਼ੂ ਆਣਾ ਨਹੀਂ, ਮਤਲਬ ਅ, ਖਾਸ ਕਰਕੇ ਅ, ਅ, ਕਣਕ ਦੇ ਅੰਦਰ ਐਸਾ ਕੋਈ ਇਸ਼ੂ ਨਹੀਂ ਆਏਗਾ। ਸੋ ਨਿਸ਼ਚਿੰਤ ਰਹੋ। ਅਸੀਂ ਮੈਂ ਅ, ਇਸੇ ਕਰਕੇ ਕਹਿ ਰਿਹਾ ਕਿ ਕਿਸਾਨ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਮੰਡੀ 'ਚ ਨਹੀਂ ਆਵੇਗੀ।
ਸਰ, ਕਣਕ ਦੀ ਰੱਖਣ ਵਾਸਤੇ ਥਾਂ ਵਗੈਰਾ ਦੇ ਸਾਰੇ ਇੰਤਜ਼ਾਮ ਹੋ ਗਏ ਜੀ?
ਬਿਲਕੁਲ, ਸਪੇਸ ਦੇ ਪ੍ਰਬੰਧ ਕੀਤੇ ਆ ਔਰ ਬਸ ਮੈਂ ਅ, ਕੁਦਰਤ ਦਾ ਆਸ਼ੀਰਵਾਦ ਰਵੇ ਮੌਸਮ ਦਾ ਸਾਡੇ ਉੱਤੇ ਔਰ ਹਰੇਕ ਫੈਕਲਟੀ ਜਿਹੜੀ ਇਸ ਪ੍ਰੋਕਿਉਰਮੈਂਟ ਨਾਲ ਜੁੜੀ ਹੈ, ਉਹਦੇ ਲਈ ਇਹ ਸੀਜ਼ਨ ਬੈਟਰ ਹੋਵੇ, ਸਾਡੀਆਂ ਦੁਆਵਾਂ ਵੀ ਨੇ ਤੇ ਸਾਡੀ ਉਮੀਦ ਵੀ ਹੈ।